ਫਰਕ ਤਾਂ ਬਹੁਤ ਆ ਮਿੱਤਰੋ canada ਦੀ ਸੁਸਾਇਟੀ ਤੇ india ਦੀ ਸੁਸਾਇਟੀ ਦੇ ਵਿੱਚ। ਕੀ ਕੀ ਫਰਕ ਹੈ ਇੱਥੋਂ ਦੇ ਲੋਕਾਂ 'ਚ ਤੇ india ਦੇ ਲੋਕਾਂ 'ਚ, ਅੱਜ ਆਪਾਂ ਇਹ ਵੀਡੀਓ ਦੇ ਵਿੱਚ ਵੀ ਗੱਲ ਕਰਾਂਗੇ ਤੇ ਬਾਕੀ ਤੁਹਾਨੂੰ ਦੱਸਾਂਗੇ ਵੀ ਇਹ ਲੋਕ ਕਿੰਨਾ ਕੁ ਆਪਦੇ ਇੱਥੇ ਆਲੇ ਦੁਆਲੇ ਨੂੰ ਪਿਆਰ ਕਰਦੇ ਨੇ, ਇੱਥੋਂ ਦੇ ਲੋਕ ਕਿਵੇਂ ਕੁਦਰਤ ਨੂੰ ਪਿਆਰ ਕਰਦੇ ਨੇ ਤੇ ਆਪਣੇ ਲੋਕ ਕਿਵੇਂ ਅੱਜ ਕੱਲ੍ਹ ਅੱਗਾਂ ਲਾ ਕੇ ਸਾਰੀਆਂ ਚੀਜ਼ਾਂ ਨੂੰ ਸਾੜ ਰਹੇ ਨੇ। ਆਹ ਦੇਖੋ ਤੁਸੀਂ, ਜਿੰਨੀ ਵੀ ਇੱਥੇ ਹੈ ਨਾ ਬਨਸਪਤੀ ਲਾਈ ਹੋਈ ਹੈ ਇਹਨਾਂ ਨੇ ਜਾਂ ਦਰਖਤ ਲਾਏ ਹੋਏ ਨੇ, ਇਹਨਾਂ ਦੀ ਬਹੁਤ ਜ਼ਿਆਦਾ ਦੇਖਭਾਲ ਕਰਨੀ ਪੈਂਦੀ ਹੈ ਕਿਉਂਕਿ ਉਰੇ ਬਹੁਤ ਜ਼ਿਆਦਾ ਠੰਡ ਰਹਿੰਦੀ ਆ। ਸਿਰਫ ਚਾਰ ਕੁ ਮਹੀਨੇ ਹੀ ਇਹਨਾਂ ਦਰਖਤਾਂ ਨੇ ਉੱਗਣਾ ਹੁੰਦਾ ਗਾ, ਫਿਰ ਵੀ ਇਹਨਾਂ ਦੀ ਇੰਨੀ ਜ਼ਿਆਦਾ ਸਾਂਭ ਕੀਤੀ ਜਾਂਦੀ ਹੈ, ਜਿਹੜੀ ਕਿ ਮੈਂ ਤੁਹਾਨੂੰ ਦਿਖਾਉਣਾ ਵੀ ਕਿੰਨੀ ਜ਼ਿਆਦਾ ਇਹਨਾਂ ਦੀ ਸਾਂਭ ਕਰਕੇ ਇਹਨਾਂ ਨੂੰ ਪੂਰਾ ਵਧੀਆ ਫੈਲਾਇਆ ਜਾਂਦਾ। ਦੇਖੋ ਕਿੰਨੇ ਸੋਹਣੇ ਫ- ਫੁੱਲ ਆਏ ਨੇ, ਹਨਾ। ਇਹ ਸਾਰਿਆਂ ਦੀ ਬਹੁਤ ਜ਼ਿਆਦਾ ਦੇਖਭਾਲ ਕਰਦੇ ਨੇ। ਇਹਨਾਂ ਨੂੰ ਪਤਾ ਗਾ ਵੀ ਗਰੀਨਰੀ ਨਾਲ ਹੀ, ਕੁਦਰਤ ਦੇ ਕੋਲ ਰਹਿ ਕੇ ਹੀ ਅਸੀਂ ਬਚ ਸਕਦੇ ਹਾਂ, ਨਹੀਂ ਸਾਨੂੰ ਬਚਣ ਦਾ ਕੋਈ ਚਾਂਸ ਨਹੀਂ ਹੈਗਾ। ਤੇ ਨਾਲੇ ਡਿਪਰੈਸ਼ਨ ਡਿਪਰੂਸ਼ਨ ਵਰਗੀਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਦੂਰ ਰੱਖਦੇ ਨੇ। ਜਿਵੇਂ ਕਿ ਮਿੱਤਰੋ ਆਹ ਦੇਖੋ, ਆਹ ਬਾਗਬਾਨੀ ਇਹਨਾਂ ਨੇ ਕਰੀ ਹੋਈ ਆ। ਇਹਦੇ 'ਚ ਕੁਛ ਨਹੀਂ, ਬਸ ਇਹ ਚਿੜੀਆਂ ਦੇ ਹਨਾ ਇੱਕ ਖਾਣ ਪੀਣ ਵਾਲੀਆਂ ਬੈਰੀਆਂ ਜਿਹੀਆਂ ਉੱਗਣਗੀਆਂ ਤੇ ਬੜੀਆਂ ਸੋਹਣੀਆਂ ਲੱਗਣਗੀਆਂ। ਉਹਦੇ ਵਾਸਤੇ ਆਹ ਦੇਖੋ ਫੁੱਲ ਵੀ ਉੱਗ ਰਹੇ ਨੇ ਹਨਾ, ਇੱਥੇ ਉੱਗ ਰਹੇ ਨੇ। ਤੇ ਉਹ ਉੱਪਰ ਦੇਖੋ ਥੋੜ੍ਹੇ ਜਿਹੇ ਆਹ ਵਾਲੇ ਵੀ ਉੱਗੇ ਹੋਏ ਨੇ ਫੁੱਲ, ਜਿਹੜੇ ਕਿ ਦਿਖਣ ਨੂੰ ਬਹੁਤ ਸੋਹਣੇ ਲੱਗਣਗੇ। ਪਰ ਇਹਨਾਂ ਨੇ ਉਹਦੇ ਵਾਸਤੇ ਵੀ ਦੇਖੋ ਕਿੰਨੀ ਤਿਆਰੀ ਕਰੀ ਹੋਈ ਆ। ਪਹਿਲਾਂ ਥੱਲੇ ਲੱਕੜ ਦਾ ਬਰਾਦਾ ਉਹ ਵਿਛਾਇਆ, ਫਿਰ ਉਹਦੇ ਵਿੱਚ ਖਾਦ ਪਾਈ ਹੋਈ ਆ ਥੱਲੇ ਉਹਦੇ, ਤੇ ਬਹੁਤ ਜ਼ਿਆਦਾ ਮੇਨਟੇਨੈਂਸ ਭਾਲਦੇ ਆ ਇਹਦੇ ਵਾਸਤੇ। ਤੇ ਇਹਦੇ ਵਾਸਤੇ ਇਹਨਾਂ ਨੂੰ ਪੈਸੇ ਵੀ ਦੇਣੇ ਪੈਂਦੇ ਨੇ, ਜਦ ਕਿ ਇਹਦੇ 'ਚ ਕੋਈ ਨਾ ਤਾਂ ਇਹਨਾਂ ਨੂੰ ਕੋਈ ਬਿਜ਼ਨਸ ਹੋਣਾ ਗਾ ਤੇ ਨਾ ਹੀ ਕੋਈ ਚੀਜ਼ ਹੋਣੀ ਆ, ਹਨਾ। ਪਰ ਫਿਰ ਵੀ ਕੁਦਰਤੀ ਚੀਜ਼ਾਂ ਚਿੜੀਆਂ ਵਾਸਤੇ, ਉਹਨਾਂ ਵਾਸਤੇ ਇਹ ਇਹ ਚੀਜ਼ਾਂ ਕਰਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਵੀ ਗਰੀਨਰੀ ਦੇਖ ਕੇ ਹੀ ਸਾਡੇ ਚਾਰ ਮਹੀਨੇ ਲੰਘਣੇ ਨੇ ਜਿਹੜੇ ਕਿ ਵਧੀਆ ਲੰਘਣੇ ਨੇ। ਬਾਕੀ ਇਹਨਾਂ ਦੇ ਸੱਤ ਅੱਠ ਮਹੀਨੇ ਹੁੰਦੇ ਆ ਜਿਹੜੇ ਉਹ ਸਾਰੇ ਡਿਪਰੈਸ਼ਨ ਦੇ ਵਿੱਚ ਹੀ ਹੁੰਦੇ ਨੇ, ਕਿਉਂਕਿ ਇੱਥੇ ਬਹੁਤ ਘੱਟ ਬਨਸਪਤੀ ਹੁੰਦੀ ਹੈ। ਪਰ ਆਪਣੇ india ਦੇ ਲੋਕ ਸਾਰਾ ਸਾਲ ਉਸੇ ਹੀ ਬਨਸਪਤੀ ਨੂੰ ਅੱਗ ਲਾਉਂਦੇ ਨੇ ਜਿਹੜੀ ਕਿ ਉਹਨਾਂ ਨੂੰ ਆਕਸੀਜਨ ਦਿੰਦੀ ਆ, ਹਨਾ। ਤੇ ਫੇਰ ਮਿੱਤਰੋ ਜਿਹੜੇ ਕਿ ਹੁਣ ਤੁਸੀਂ ਦੇਖਿਆ ਕਿੰਨੀਆਂ ਵੀਡੀਓ ਆ ਰਹੀਆਂ ਨੇ, ਕਦੇ ਕੁੱਤਿਆਂ ਨੂੰ ਸਾੜਤਾ ਅੱਗ ਲਾ ਕੇ, ਤੇ ਕਦੇ ਜਾਨਵਰ ਸੜ ਗਏ ਨਾ, ਕਦੇ ਚਿੜੀਆਂ ਸੜ ਸੜ ਗਈਆਂ। ਜਦ ਕਿ ਆਪਾਂ ਨੂੰ ਹੁਣ ਉਹਨਾਂ ਕਣਕ ਦੀਆਂ ਝਾੜਾਂ ਨੂੰ ਅੱਗ ਲਾਉਣ ਦੀ ਲੋੜ ਵੀ ਨਹੀਂ ਹੁੰਦੀ, ਉਹਨਾਂ ਨੂੰ ਵਿੱਚੇ ਤੁਸੀਂ ਮਲਚ ਕਰ ਸਕਦੇ ਹੋ, ਹਨਾ। ਪਰ ਬਹੁਤ ਜ਼ਿਆਦਾ ਲੋਕ ਲਾ ਰਹੇ ਨੇ। ਪਰ ਫੇਰ ਕਹਿ ਦੇਣਗੇ ਵੀ ਹਨਾ ਸਾਨੂੰ ਨੁਕਸਾਨ ਹੁੰਦਾ ਗਾ, ਉਹਦੇ 'ਚ ਐਂ ਹੁੰਦਾ ਐਂ ਹੁੰਦਾ, ਜਦ ਕਿ ਨੁਕਸਾਨ ਤੁਹਾਨੂੰ ਇਹਨਾਂ ਨੂੰ ਨੁਕਸਾਨ ਪਹੁੰਚਾ ਕੇ ਹੋਣਾ, ਨਾ ਕਿ ਉਹ ਮਾੜੀ ਮੋਟੀ ਪਰਾਲੀ ਨੂੰ ਅੱਗ ਲਾ ਕੇ ਹੋਣਾ। ਤੇ ਬੜੇ ਲੋਕ ਅੱਗ ਲਾ ਕੇ ਹਨਾ ਆਪਦਾ ਐਂ ਸਮਝਦੇ ਆ ਵੀ ਅਸੀਂ ਤਾਂ ਬਹੁਤ ਜ਼ਿਆਦਾ ਸਿਆਣੇ ਆ, ਤੇ ਉਹਨਾਂ ਨੂੰ ਆਪ ਐਂ ਨਹੀਂ ਪਤਾ ਵੀ ਉਹ ਕਿੰਨਾ ਨੁਕਸਾਨ ਕਰ ਰਹੇ ਨੇ ਬਨਸਪਤੀ ਦਾ ਵੀ ਤੇ ਆਪਦੇ ਆਪ ਦਾ ਵੀ। ਫੇਰ ਮਿੱਤਰੋ ਇਹਨਾਂ ਨੂੰ ਗਾਰਡਨਿੰਗ ਦਾ ਇੰਨਾ ਕੁ ਜ਼ਿਆਦਾ ਸ਼ੌਂਕ ਆ ਨਾ ਵੀ ਤੁਹਾਨੂੰ ਕੀ ਦੱਸਾਂ, ਹਰੇਕ ਬੰਦਾ ਗਾਰਡਨਿੰਗ ਦੇ ਪਿੱਛੇ ਪਾਗਲ ਆ। ਆਪਣੇ ਘਰ ਦੇ ਤਾਂ ਕੀ ਕਰੀ ਜਾਣਗੇ, ਜਾਂ ਤਾਂ ਪੱਤਿਆਂ ਨੂੰ ਕਹੀ ਜਾਣਗੇ ਵੀ ਪੱਤੇ ਦਰਖਤ ਲਾਤਾ ਘਰ ਦੇ ਵਿੱਚ, ਉਹ ਪੱਤੇ ਸਿੱਟੀ ਜਾਂਦਾ ਤੇ ਝਾੜੂ ਲਾਉਣੇ ਬੜੇ ਔਖੇ ਹੋਏ ਹੋਏ ਨੇ। ਪਰ ਇਹ ਲੋਕ ਝਾੜੂ ਨੂੰ ਲਾਉਂਦੇ ਉਹਨਾਂ ਚੀਜ਼ਾਂ ਨੂੰ, ਇਹ ਕੀ ਕਰਦੇ ਨੇ, ਪੱਤੇ ਜਦੋਂ ਇਹਨਾਂ ਦੇ ਬਣ ਜਾਂਦੇ ਉਹਨਾਂ ਦੀ ਖਾਦ ਬਣਾਉਂਦੇ ਨੇ ਤੇ ਵੇਚਦੇ ਨੇ। ਮਿੱਤਰੋ ਇੰਨੇ ਕੁ ਜ਼ਿਆਦਾ ਇਹਨਾਂ ਦੇ ਵਿੱਚ ਬਿਜ਼ਨਸ ਵੀ ਆ ਤੇ ਇਹਨਾਂ ਨੂੰ ਦਿਮਾਗ ਵੀ ਆ ਵੀ ਕਿਵੇਂ ਇਹਨਾਂ ਨੇ ਵਰਤਣੀਆਂ ਚੀਜ਼ਾਂ, ਹਨਾ। ਤੇ ਤੁਸੀਂ ਆਹ ਦੇਖੋ ਕਿੰਨਾ ਕੁ ਸੋਹਣਾ ਮੇਨਟੇਨ ਕਰੇ ਹੋਏ ਲੋਕਾਂ ਨੇ ਆਪਦੇ, ਇਹ ਲੋਕਾਂ ਨੇ ਮੇਨਟੇਨ ਕਰੇ ਹੋਏ ਨੇ ਤੇ ਜਾਂ ਇੱਥੋਂ ਦੀ ਸੁਸਾਇਟੀ ਨੇ ਮੇਨਟੇਨ ਕਰੇ ਹੋਏ ਨੇ, ਕਿਉਂਕਿ ਉਹ ਚਾਹੁੰਦੇ ਆ ਵੀ ਸਾਡੇ ਆਲੇ ਦੁਆਲੇ ਗਰੀਨਰੀ ਹੋਵੇ। ਤੇ ਇਹਨਾਂ ਲੋਕਾਂ ਨੂੰ ਇਹ ਪੈਸੇ ਵੀ ਦਿੰਦੇ ਨੇ ਜਿਹੜੇ ਇਹਨਾਂ ਨੂੰ ਮੇਨਟੇਨ ਕਰਕੇ ਰੱਖਦੇ ਆ, ਜਦ ਕਿ ਆਪਾਂ ਨੂੰ ਤਾਂ ਕਿਸੇ ਨੂੰ ਪੈਸੇ ਦੇਣ ਦੀ ਲੋੜ ਵੀ ਨਹੀਂ, ਆਪਣੇ ਤਾਂ ਕੁਦਰਤੀ ਤੌਰ ਤੇ ਬਹੁਤ ਚੀਜ਼ਾਂ ਉੱਗ ਜਾਂਦੀਆਂ ਨੇ, ਹਨਾ। ਤੇ ਇਹਨਾਂ ਦੀ ਪ੍ਰੋਪਰ ਮੇਨਟੇਨੈਂਸ ਕਰੋਗੇ ਤਾਂ ਜਾ ਕੇ ਕਿਤੇ ਇਹ ਉੱਗਦੀਆਂ ਚੀਜ਼ਾਂ। ਫਰਕ ਇਸੇ ਕਰਕੇ ਬਹੁਤ ਆ ਮਿੱਤਰੋ, ਕਿਉਂਕਿ ਆਪਣੇ ਪੰਜਾਬ ਦੇ ਜਾਂ ਇੰਡੀਆ ਦੇ ਲੋਕਾਂ ਦੇ ਵਿੱਚ ਤਰਸ ਦੀ ਭਾਵਨਾ ਬਹੁਤ ਜ਼ਿਆਦਾ ਘੱਟ ਆ। ਇੱਥੋਂ ਦੇ ਲੋਕਾਂ ਦੇ ਵਿੱਚ ਤਰਸ ਦੀ ਭਾਵਨਾ ਬਹੁਤ ਜ਼ਿਆਦਾ ਹੈਗੀ, ਜਦ ਕਿ ਇਹ ਐਵੇਂ ਕਦੇ ਵੀ ਅੱਗ ਨਹੀਂ ਲਾਉਣਗੇ ਇਹਨਾਂ ਚੀਜ਼ਾਂ ਨੂੰ, ਜਾਂ ਫਿਰ ਇਹ ਕਦੇ ਵੀ ਕੁਦਰਤ ਨੂੰ ਨੁਕਸਾਨ ਬਹੁਤ ਘੱਟ ਪਹੁੰਚਾਉ ਪਹੁੰਚਾਉਂਦੇ ਨੇ। ਜੇ ਕੋਈ ਹੈਗੇ ਨੇ, ਹੋਣਗੇ ਦੋ ਚਾਰ ਪਰਸੈਂਟ, ਪਰ ਓਨੇ ਨਹੀਂ ਹੈਗੇ ਜਿੰਨੇ ਕਿ ਆਪਣੇ ਇੰਡੀਆ ਦੇ ਵਿੱਚ ਪਾਏ ਜਾਂਦੇ ਨੇ, ਜਿਹੜੇ ਕਿ ਕੁਦਰਤ ਨੂੰ ਨੁਕਸਾਨ ਪਹੁੰਚਾਉਂਦੇ ਨੇ। ਪਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਅਸੀਂ ਕੁਦਰਤ ਨੂੰ ਨੁਕਸਾਨ ਪਹੁੰਚਾਉਂਦੇ ਹਾਂ, ਪਾਣੀ ਖਰਾਬ ਕਰ ਰਹੇ ਹਾਂ। ਹੁਣ ਮੈਡੀ ਮੈਡੀਸਨ ਹੁੰਦੀਆਂ, ਕਈ ਲੋਕ ਮੈਡੀਸਨ ਵੀ ਹੈ ਨਾ ਜਾ ਕੇ ਦਰਿਆ ਦੇ ਵਿੱਚ ਸੁੱਟ ਦਿੰਦੇ ਨੇ, ਕਿਉਂ? ਕਿਉਂਕਿ ਐਕਸਪਾਇਰੀ ਹੁੰਦੀਆਂ ਨੇ। ਜਾਂ ਫਿਰ ਆਹ ਟੂਣੇ ਟੱਪੇ ਜਿਹੇ ਆਪਣੇ ਇਹ ਵਾਲੀਆਂ ਚੁੰਨੀਆਂ ਚੰਨੀਆਂ ਇੰਨੀਆਂ ਕੁ ਜ਼ਿਆਦਾ ਪਾਣੀ ਦੇ ਵਿੱਚ ਜਾ ਕੇ ਸੁੱਟਦੇ ਨੇ, ਜਿਹੜੀਆਂ ਕਿ ਖਰਾਬ ਹੋ ਜਾਂਦੀਆਂ। ਜੇ ਮੈਂ ਇੱਥੇ ਆਹ ਇਹਨਾਂ ਨੂੰ ਨੁਕਸਾਨ ਪਹੁੰਚਾਵਾਂ ਨਾ ਇਹਨਾਂ ਚੀਜ਼ਾਂ ਨੂੰ, ਤਾਂ ਹੁਣੀ ਮੈਨੂੰ ਜਾਂ ਤਾਂ ਇੱਥੋਂ ਦੇ ਮਿਊਨਸੀਪਾਲਟੀ, ਯਾਨੀ ਕਿ ਇੱਥੋਂ ਦੀ ਨਗਰ ਨਿਗਮ ਆ ਨਾ, ਉਹ ਉਹਨੇ ਕੋਈ ਲੈਟਰ ਭੇਜ ਦੇਣਾ ਜਾਂ ਫਾਈਨ ਭੇਜ ਦੇਣਾ, ਜਾਂ ਫਿਰ ਇੱਥੋਂ ਦੇ ਜੰਗਲਾਤ ਮਹਿਕਮੇ ਨੇ ਮੈਨੂੰ ਕੋਈ ਫਾਈਨ ਭੇਜ ਦੇਣਾ। ਇਸ ਕਰਕੇ ਇਹ ਇੰਨਾ ਧਿਆਨ ਰੱਖਦੇ ਨੇ ਤੇ ਇੱਥੋਂ ਦੇ ਲੋਕ ਵੀ ਬਹੁਤ ਧਿਆਨ ਰੱਖਦੇ ਨੇ। ਜੇ ਪਹਿਲੀ ਗੱਲ ਮੈਂ ਇਹਨੂੰ ਨੁਕਸਾਨ ਪਹੁੰਚਾਊਂਗਾ ਨਾ, ਤਾਂ ਕਿਸੇ ਲੋਕਾਂ ਨੇ ਮੈਨੂੰ ਰੋਕਣਾ ਸ਼ੁਰੂ ਕਰ ਦੇਣਾ ਵੀ ਤੂੰ ਇਹਨੂੰ ਕਿਉਂ ਤੋੜ ਰਿਹਾ ਜਾਂ ਕਿਉਂ ਖਰਾਬ ਕਰ ਰਿਹਾ ਹੈਗਾ, ਕਿਉਂਕਿ ਇੱਥੋਂ ਦੇ ਲੋਕ ਬਹੁਤ ਜ਼ਿਆਦਾ ਜਾਗਰੂਕ ਨੇ ਇਹਨਾਂ ਚੀਜ਼ਾਂ ਪ੍ਰਤੀ ਵੀ ਕਦੇ ਵੀ ਕੋਈ ਬੰਦਾ ਇਹਨਾਂ ਨੂੰ ਨਹੀਂ ਛੇੜ ਸਕਦਾ। ਇੱਥੋਂ ਤੱਕ ਕਿ ਵੀ ਤੁਸੀਂ ਇਹਨਾਂ ਨੂੰ ਕੱਟ ਵੀ ਨਹੀਂ ਸਕਦੇ। ਮੰਨ ਲਓ ਜੇ ਤੁਹਾਡੇ ਹੈ ਨਾ ਘਰ ਦੇ ਮਾੜਾ ਮੋਟਾ ਅੰਦਰ ਆਉਂਦੇ ਆ, ਤਾਂ ਤੁਹਾਨੂੰ ਐਪਲੀਕੇਸ਼ਨ ਦੇਣੀ ਪਊਗੀ ਵੀ ਇਹਨਾਂ ਚੀਜ਼ਾਂ ਨੂੰ ਪਲੀਜ਼ ਕੱਟਿਆ ਜਾਵੇ, ਸਾਡੇ ਘਰ ਦੇ ਝਾੜ ਅੰਦਰ ਆ ਰਿਹਾ ਹੈਗਾ ਜਾਂ ਸਾਨੂੰ ਪਾਰਕਿੰਗ 'ਚ ਪ੍ਰੋਬਲਮ ਕਰ ਰਿਹਾ ਹੈਗਾ। ਜੇ ਉਹ ਤੁਹਾਡੀ ਰਿਕੁਐਸਟ ਮੰਨ ਲੈਂਦੇ ਆ, ਫਿਰ ਉਹ ਕੱਟਣ ਆਉਣਗੇ। ਉਦੋਂ ਤੱਕ ਜੇ ਤੁਸੀਂ ਕੱਟਤਾ ਤਾਂ ਤੁਹਾਡੇ 'ਤੇ ਕਾਨੂੰਨੀ ਕਾਰਵਾਈ ਹੋਊਗੀ। ਇੰਨੇ ਜ਼ਿਆਦਾ ਸਖਤ ਨੇ ਇਹ ਬਨਸਪਤੀ ਦੇ ਮਾਮਲੇ ਦੇ ਵਿੱਚ। ਫਿਰ ਮਿੱਤਰੋ, ਤੁਸੀਂ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਆਹ ਦਰਖਤ ਨਾ ਕਿੰਨੇ ਜ਼ਿਆਦਾ ਖਿੰਡਾ ਰਿਹਾ ਹੈਗਾ, ਤੇ ਆਪਣੇ ਲੋਕ ਇਹ ਕਿੰਨੇ ਸੋਹਣੇ ਲੱਗ ਰਹੇ ਨੇ, ਇਹਨਾਂ ਨੂੰ ਹੀ ਕਹੀ ਜਾਣਗੇ ਵੀ ਆਹ ਕਿੰਨਾ ਖਲਾਰਾ ਪਾਤਾ ਲੈ ਇਹ, ਜਦ ਕਿ ਇਹਨਾਂ ਨੇ ਸਾਰਿਆਂ ਨੇ ਹੁਣ ਖਾਦ ਬਣ ਜਾਣਾ ਗਾ, ਇਹਨਾਂ ਨੇ ਵਿੱਚ ਹੀ ਰਚ ਜਾਣਾ। ਇਹ ਕਦੇ ਵੀ ਇਹਨਾਂ ਦੇ ਝਾੜੂ ਲਾ ਕੇ ਜਾਂ ਉਹ ਕਰਕੇ ਹਨਾ ਇਹਨਾਂ ਨੂੰ ਉਹ ਨਹੀਂ ਕਰਦੇ, ਜਦ ਕਿ ਇਹਨਾਂ ਨੂੰ ਬੈਗਾਂ ਦੇ ਵਿੱਚ ਪਾ ਕੇ ਭੇਜਦੇ ਨੇ ਵੀ ਇਹਨਾਂ ਦੀ ਖਾਦ ਬਣਾਈ ਜਾਵੇ, ਕਿਉਂਕਿ ਇਹਨਾਂ ਖਾਦਾਂ ਤੋਂ ਹਨਾ ਫਿਰ ਇਹ ਗਾਰਡਨਿੰਗ 'ਚ ਪਾਉਂਦੇ ਨੇ, ਉਹ ਜਾਣੀ ਕਿ ਵਿਕਦੀ ਆ ਸਟੋਰਾਂ ਦੇ ਵਿੱਚ ਜਾ ਕੇ। ਫਿਰ ਇਹਨਾਂ ਚੀਜ਼ਾਂ ਤੋਂ ਹੀ ਦੇਖ ਲਓ ਇਹ ਸਾਰਾ ਕੁਛ ਉਗਾ ਰਹੇ ਨੇ। ਪਰ ਆਪਣੇ ਲੋਕ ਕੀ ਕਰਦੇ ਨੇ, ਪੱਤਿਆਂ ਨੂੰ ਵੀ ਅੱਗ ਲਾ ਦਿੰਦੇ ਨੇ, ਜੇ ਕੋਈ ਚਾਰ ਚੀਜ਼ਾਂ ਪਈਆਂ ਉਹਨਾਂ ਨੂੰ ਵੀ ਅੱਗ ਲਾ ਦਿੰਦੇ ਨੇ। ਅੱਗ ਲਾਉਣਾ ਇੰਨੀ ਕੁ ਮਾੜੀ ਚੀਜ਼ ਹੈ ਮਿੱਤਰੋ ਵੀ ਉਹ ਸਾਰੇ ਜਿਹੜੇ ਇਹਦੇ ਥੱਲੇ ਆ ਨਾ ਮਿੱਟੀ ਦੇ ਅੰਦਰ ਛੋਟੇ ਛੋਟੇ ਮਾਈਕਰੋਬਾਇਮ ਹੁੰਦੇ ਨੇ, ਜਿਹੜੇ ਕਿ ਬਹੁਤ ਜ਼ਿਆਦਾ ਉਪਜਾਊ ਹੁੰਦੇ ਨੇ ਆਪਣੀ ਧਰਤੀ ਦੇ ਲਈ। ਉਹਨਾਂ ਨੂੰ ਅੱਗ ਲਾ ਦਿੰਦੇ ਹਾਂ ਆਪਾਂ, ਉਹ ਸਾਰੇ ਮੱਚ ਜਾਂਦੇ ਆ, ਟੌਪ ਸੋਇਲ ਆਪਣੀ ਖਰਾਬ ਹੋ ਜਾਂਦੀ ਆ, ਜਿਹਦੇ ਕਰਕੇ ਟੌਪ ਸੋਇਲ ਤੋਂ ਨਿਊਟ੍ਰੀਸ਼ਨ ਸਾਰਾ ਮੱਚ ਜਾਂਦਾ ਤੇ ਉਦੋਂ ਬਾਅਦ 'ਚ ਫਸਲ ਦੇ ਝਾੜ ਤੇ ਬਹੁਤ ਜ਼ਿਆਦਾ ਫਰਕ ਪੈਂਦਾ, ਜਿਹਦਾ ਕਿ ਨੌਲੇਜ ਹਜੇ ਬਹੁਤ ਜ਼ਿਆਦਾ ਘੱਟ ਕਿਸਾਨਾਂ ਨੂੰ ਆ। ਤੇ ਤੁਸੀਂ ਇਹ ਦੇਖੋ ਵੀ ਇਹਨਾਂ ਨੇ ਸਾਰੀ ਚੀਜ਼ ਫੂਡ ਤੇ ਵੀ ਬਹੁਤ ਜ਼ਿਆਦਾ ਨੌਲੇਜ ਪਾਈ ਹੋਈ ਆ ਬੰਦਿਆਂ ਨੇ। ਮਿੱਤਰੋ, ਫੂਡ ਤੇ ਦੇਖ ਲਓ ਕਿੰਨੀ ਜ਼ਿਆਦਾ ਨੌਲੇਜ ਪਾਈ ਹੋਈ ਆ। ਫੂਡ ਦਾ ਹਰੇਕ ਨਿਊਟ੍ਰੀਸ਼ਨ ਇਹਨਾਂ ਨੂੰ ਪਤਾ ਵੀ ਆਹ ਫੂਡ ਤੋਂ ਸਾਨੂੰ ਇਹ ਚੀਜ਼ ਮਿਲੂਗੀ। ਹਜੇ ਤੱਕ ਕੀ ਆਪਾਂ ਗਰਮ ਠੰਡੇ ਤੋਂ ਹੀ ਨਿਕਲੇ ਹੋਏ। ਸਰਕਾਰ ਦੇ ਵਿੱਚ ਹੈ ਨਾ, ਜਿਹੜੇ ਆਪਣੇ ਵਿੱਚੋਂ ਚੰਗੇ ਲੋਕ ਹੀ ਚੁਣ ਕੇ ਜਾਣੇ ਆ। ਜੇ ਆਪਾਂ ਹੀ ਚੰਗੇ ਹੋਵਾਂਗੇ, ਫੇਰ ਹੀ ਕਿਤੇ ਜਾ ਕੇ ਅੱਗੇ ਲੋਕ ਚੰਗੇ ਹੋਣਗੇ। ਜੇ ਆਪਣੇ ਵਿੱਚ ਹੀ ਲੋਕ ਨਹੀਂ ਚੰਗੇ ਹੋਣਗੇ, ਫਿਰ ਜਿਹੜੇ ਚੁਣੇ ਹੋਏ ਆਪਣੇ ਬੰਦੇ ਆ, ਉਹ ਕਿਵੇਂ ਚੰਗੇ ਹੋਣਗੇ? ਇਸ ਕਰਕੇ ਜੇ ਆਪਾਂ ਚੰਗੇ ਹੋਵਾਂਗੇ, ਆਪਾਂ ਆਪਣੀ ਪੂਰੀ ਇਹਨਾਂ ਚੀਜ਼ਾਂ ਬਾਰੇ ਅਵੇਅਰ ਹੋਵਾਂਗੇ ਤੇ ਆਪਣੇ ਵਿੱਚ ਹੀ ਵਧੀਆ ਕੋਈ ਕੁਆਲਿਟੀ ਹੋਊਗੀ, ਤਾਂ ਹੀ ਆਪਣੇ ਵਿੱਚੋਂ ਜਿਹੜੇ ਰਾਜਨੇਤਾ ਚੁਣੇ ਜਾਣਗੇ, ਉਹ ਗਾਹਾਂ ਜਾ ਕੇ ਕੋਈ ਚੰਗਾ ਕੰਮ ਕਰਨਗੇ। ਜਦੋਂ ਕਿ ਆਪਾਂ ਹੀ ਕਰਪਟ ਹਾਂ, ਆਪਣੇ ਅੰਦਰ ਹੀ ਆਪਾਂ ਨਹੀਂ ਸਹੀ ਹੈਗੇ, ਫਿਰ ਆਪਣੇ ਰਾਜਨੇਤਾ ਕਿਵੇਂ ਸਹੀ ਹੋਣਗੇ? ਆਪਣੇ ਉੱਪਰ ਜਿਹੜੇ ਆਪਣੇ ਰਾਜ ਕਰਦੇ ਆ, ਉਹ ਬੰਦੇ ਕਿਵੇਂ ਸਹੀ ਹੋਣਗੇ? ਕਿਉਂਕਿ ਉਹ ਆਪਣੇ 'ਚ ਹੀ ਚੁਣ ਕੇ ਗਏ ਹੁੰਦੇ ਨੇ। ਜਦੋਂ ਤੱਕ ਸੁਸਾਇਟੀ ਪੂਰੀ ਸਹੀ ਨਹੀਂ ਹੁੰਦੀ, ਉਦੋਂ ਤੱਕ ਸਰਕਾਰ ਵੀ ਕੋਈ ਨਹੀਂ ਸਹੀ ਹੁੰਦੀ। ਇਹਨਾਂ ਦੀ ਸੁਸਾਇਟੀ ਵਧੀਆ, ਇਸ ਕਰਕੇ ਹੀ ਇਹਨਾਂ ਦੀ ਸਰਕਾਰ ਵਧੀਆ ਹੈਗੀ। ਜੇ ਕੋਈ ਮਾੜੀ ਮੋਟੀ ਉਹ ਤੜਫੜ ਕਰਦੇ ਨੇ, ਤਾਂ ਉਦੋਂ ਹੀ ਉਹਨਾਂ ਦੀ ਸਰਕਾਰ ਬਦਲ ਦਿੱਤੀ ਜਾਂਦੀ ਹੈ। ਆਉਣ ਵਾਲੇ ਸਮੇਂ 'ਚ ਮਿੱਤਰੋ, ਇੱਥੇ ਤੁਹਾਨੂੰ ਦਿਖਾਵਾਂ ਕਿੰਨੇ ਵਧੀਆ ਘੈਂਟ ਘੈਂਟ ਫੁੱਲ ਨਿਕਲਦੇ ਤੇ ਕਿੰਨੇ ਵਧੀਆ ਫਲਦਾਰ ਬੂਟੇ ਹੋਣਗੇ। ਸਾਰੀਆਂ ਚੀਜ਼ਾਂ ਤੁਹਾਨੂੰ ਇਹਦੇ ਬਲੌਗਾਂ 'ਚ ਅੱਗੇ ਅੱਗੇ ਵੀ ਦਿਖਾਵਾਂਗੇ। ਸੁਸਾਇਟੀ ਦੀ ਗੱਲ ਕਰਦੇ ਕਰਦੇ ਆਪਾਂ ਮਾੜੀ ਮੋਟੀ ਇਮੀਗ੍ਰੇਸ਼ਨ ਦੀ ਗੱਲ ਵੀ ਕਰੀਏ ਵੀ ਪੀਆਰ ਦੇ ਹੁਣ ਇਹਨਾਂ ਨੇ ਕਾਹਤੋਂ ਘਟਾਏ ਹੋਏ ਨੇ ਪੀਆਰ। ਮਿੱਤਰੋ, ਇਸੇ ਕਰਕੇ ਇਹਨਾਂ ਨੇ ਹੁਣ ਘਟਾਇਆ ਹੋਇਆ। ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਔਖਾ ਹੋਣਾ ਪੀਆਰ ਵਾਲਾ ਸਿਸਟਮ, ਕਿਉਂਕਿ ਹੁਣ ਇਹਨਾਂ ਨੂੰ ਪਤਾ ਹੈਗਾ ਵੀ ਸਾਨੂੰ ਜਿੰਨੇ ਕੁ ਬੰਦੇ ਲੋੜ ਸੀ, ਉਨੇ ਕੁ ਅਸੀਂ ਮੰਗਾ ਲਏ ਤੇ ਉਹਨਾਂ ਨੂੰ ਹੌਲੀ ਹੌਲੀ ਪੀਆਰ ਕਰਾਂਗੇ। ਤੇ ਇਸੇ ਕਰਕੇ ਆਉਣ ਵਾਲੇ ਸਮੇਂ 'ਚ ਸਖਤ ਵੀ ਹੋ ਰਹੇ ਨੇ। ਤੇ ਇਹਨਾਂ ਦਾ ਮੇਨ ਜਿਹੜਾ ਵਿਜ਼ਨ ਹੁੰਦਾ ਨਾ, ਅੱਗੇ ਸੋਚ ਕੇ ਚੱਲਦੇ ਨੇ ਇਹ ਵੀ ਸਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਔਖਾ ਨਾ ਹੋਵੇ ਨਾ, ਵੀ ਉਨੇ ਕੁ ਬੰਦੇ ਆਪਾਂ ਕੰਟਰੀ ਦੇ ਇਨ ਕਰੀਏ। ਇੰਨੇ ਕੁ ਬੰਦੇ ਇਹਨਾਂ ਨੂੰ ਲੋੜ ਹੁੰਦੀ ਆ ਤੇ ਇਹਨਾਂ ਨੇ ਬਹੁਤ ਜ਼ਿਆਦਾ ਮੈਨੇਜ ਵੀ ਕਰ ਲੈਣਾ, ਕਿਉਂਕਿ ਇਹਨਾਂ ਦੇ ਲੋਕ ਵਧੀਆ ਨੇ। ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਲੋਕ ਹੀ ਉੱਠਦੇ ਨੇ ਤੇ ਲੋਕ ਉੱਠ ਕੇ ਉਹ ਆਵਾਜ਼ ਬੁਲੰਦ ਕਰਦੇ ਨੇ, ਫੇਰ ਜਾ ਕੇ ਸਰਕਾਰਾਂ ਵੀ ਉਹੀ ਕੰਮ ਕਰਦੀਆਂ ਜਿਹੜਾ ਇੱਥੋਂ ਦੇ ਮੋਸਟਲੀ ਲੋਕ ਚਾਹੁੰਦੇ ਹੁੰਦੇ ਨੇ। ਇਹ ਜਿਹੜੀ ਇਮੀਗ੍ਰੇਸ਼ਨ ਵੀ ਹੁਣ ਘਟੀ ਆ, ਫਰਕ ਪੈਣ ਲੱਗਿਆ ਗਾ, ਇਹ ਕਾਹਤੋਂ ਪੈਣ ਲੱਗਿਆ? ਕਿਉਂਕਿ ਇੱਥੋਂ ਦੇ ਲੋਕਾਂ ਨੇ ਹੀ ਆਵਾਜ਼ਾਂ ਉਠਾਈਆਂ ਵੀ ਇੱਥੇ ਕੰਮ ਘੱਟ ਰਿਹਾ ਗਾ, ਲੋਕਾਂ ਨੂੰ ਪੇ ਘੱਟ ਮਿਲ ਰਹੀ ਆ। ਤੇ ਫਿਰ ਇਸੇ ਕਰਕੇ ਹੀ ਇਹ ਚੀਜ਼ ਇੱਥੇ ਇੰਪਲੀਮੈਂਟ ਹੋਈ ਆ ਵੀ ਇੱਥੇ ਹੁਣ ਇਮੀਗ੍ਰੇਸ਼ਨ ਨੂੰ ਥੋੜ੍ਹਾ ਜਿਹਾ ਘਟਾਇਆ ਜਾਵੇ। ਜਿਵੇਂ ਕਿ ਆਸਟ੍ਰੇਲੀਆ 'ਚ ਵੀ ਸੇਮ ਹੀ ਆ, ਹੈ ਨਾ, ਉੱਥੋਂ ਦੀਆਂ ਸਰਕਾਰਾਂ ਵੀ ਐਵੇਂ ਹੀ ਚੱਲਦੀਆਂ ਨੇ। ਤੇ ਜੇ ਤੁਸੀਂ ਇਹਨਾਂ ਨੂੰ ਦੇਖੋਗੇ ਵੀ ਇਹਨਾਂ ਦਾ ਦਿਮਾਗ ਆਉਣ ਵਾਲੇ ਸਮੇਂ 'ਚ ਚੱਲਦਾ ਗਾ, ਜਦ ਕਿ ਆਪਣਾ ਦਿਮਾਗ ਪ੍ਰੈਜ਼ੈਂਟ ਵਾਲੇ ਸਮੇਂ 'ਚ ਵੀ ਬਹੁਤ ਘੱਟ ਚੱਲਦਾ ਵੀ ਜੇ ਅਸੀਂ ਹੁਣ ਇਹਨੂੰ ਨੁਕਸਾਨ ਪਹੁੰਚਾਵਾਂਗੇ ਤਾਂ ਕੀ ਚੀਜ਼ਾਂ ਸਾਨੂੰ ਅੱਗੇ ਜਾ ਕੇ ਨੁਕਸਾਨ ਪਹੁੰਚਾਉਣਗੀਆਂ। ਪਰ ਆਪਾਂ ਚੱਲਦੇ ਕਿਹੜੇ ਹਿਸਾਬ ਨਾਲ ਆ?
ਵੀ ਚੱਲ ਦੇਖੀ ਜਾਊ ਹੈ ਨਾ, ਕੋਈ ਚੱਕਰ ਨਹੀਂ, ਇਹਨੂੰ ਮਚਾ ਪਰਾਂ, ਇਹਨੂੰ ਅੱਗ ਲਾ ਪਰਾਂ ਹੈ ਨਾ, ਆਪਣਾ ਫਸਲ ਨੂੰ ਕੋਈ ਵੀ ਦਰਖਤ ਵੀ। ਹੁਣ ਜਿਵੇਂ ਲੋਕ ਕਹਿ ਦਿੰਦੇ ਆ ਦਰਖਤ ਆਪਣੀ ਜ਼ਮੀਨ ਦੇ ਵਿੱਚ ਹੋਊਗੇ ਤਾਂ ਬਨਸਪਤੀ ਨੂੰ ਹੈ ਨਾ, ਜਾਣੀ ਆਪਣੀ ਫਸਲ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦਾ, ਜਦ ਕਿ ਉਹਨੂੰ ਤੁਸੀਂ ਆਪਦੀਆਂ ਮੋਟਰਾਂ 'ਤੇ ਲਾਓ। ਜੇ ਤੁਹਾਡੀ ਫਸਲ ਨੂੰ ਨੁਕਸਾਨ ਪਹੁੰਚਾਉਂਦਾ ਤਾਂ ਉਹਨੂੰ ਮੋਟਰਾਂ 'ਤੇ ਲਾਓ, ਨਾ ਲਾਓ ਜ਼ਿਆਦਾ ਦਰਖਤ ਉਹਨਾਂ ਦੇ ਵਿੱਚ। ਜੇ ਤੁਹਾਨੂੰ ਲੱਗਦਾ ਵੀ ਉਹ ਕਈ ਵਾਰ ਜਿਹੜੇ ਜੇ ਤੁਹਾਡੇ ਹੈ ਨਾ ਦਿਨ ਦੀ ਅਤੇ ਸ਼ਾਮ ਦੀ ਧੁੱਪ ਤੁਹਾਡੇ ਵਾਹਣ ਨੂੰ ਲੱਗ ਰਹੀ ਹੈ ਤਾਂ ਤੁਹਾਨੂੰ ਫਸਲ ਦਾ ਕੋਈ ਐਡਾ ਵੱਡਾ ਨੁਕਸਾਨ ਨਹੀਂ ਹੁੰਦਾ, ਪਰ ਫਿਰ ਵੀ ਜੇ ਤੈਨੂੰ ਸ਼ੱਕ ਆ ਤਾਂ ਆਪਦੀ ਮੋਟਰ 'ਤੇ ਜ਼ਿਆਦਾ ਦਰਖਤਾਂ ਨੂੰ ਲਾਓ, ਜ਼ਿਆਦਾ ਗਰੀਨਰੀ ਲਾਓ, ਜਿਹਦੇ ਕਰਕੇ ਕਿ ਤੁਹਾਨੂੰ ਆਉਣ ਵਾਲੇ ਸਮੇਂ 'ਚ ਔਖਾ ਨਾ ਹੋਵੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਗਰਮੀ ਵੱਧ ਜਾਂਦੀ ਹੈ। ਇਸ ਕਰਕੇ ਵੱਧ ਰਹੀ ਆ ਕਿਉਂਕਿ ਉਹ ਆਪਣੇ ਜਿਹੜੇ ਦੇਸ਼ ਆ ਉਹਨਾਂ ਨੂੰ ਬਹੁਤ ਜ਼ਿਆਦਾ ਦਰਖਤਾਂ ਦੀ ਲੋੜ ਆ। ਇਹਨਾਂ ਨੂੰ ਹਜੇ ਇਹਨਾਂ ਦੇ ਤਾਂ ਠੰਡ ਆ, ਇਹਨਾਂ ਦਾ ਤਾਂ ਕੋਈ ਨਾ, ਜੇ ਇੱਕ ਚਾਰ ਸਾਲ ਨਾ ਵੀ ਹੋਊਗਾ, ਕੋਈ ਪ੍ਰੋਬਲਮ ਆ ਜੂਗੀ ਤਾਂ ਕੋਈ ਚੱਕਰ ਨਹੀਂ, ਪਰ ਆਪਾਂ ਨੂੰ ਉੱਥੇ ਸਾਰਾ ਸਾਲ ਹੀ ਲੋੜ ਪੈਂਦੀ ਆ ਦਰਖਤਾਂ ਦੀ। ਇਸ ਕਰਕੇ ਉੱਥੇ ਬਹੁਤ ਜ਼ਿਆਦਾ ਲੋੜ ਆ ਉਹ ਚੀਜ਼ ਉਗਾਉਣ ਦੀ, ਕਿਉਂਕਿ ਉਹ ਧਰਤੀ ਬਣੀ ਹੋਈ ਇਸ ਕਰਕੇ ਆ ਵੀ ਉਹ ਉਹਦੀ ਖਾਸੀਅਤ ਹੀ ਇਹ ਆ ਵੀ ਉੱਥੇ ਬਹੁਤ ਜ਼ਿਆਦਾ ਦਰਖਤ ਉੱਗਦੇ ਆ। ਇਸ ਕਰਕੇ ਮਿੱਤਰੋ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਆ ਵੀ ਸੁਸਾਇਟੀ ਵਧੀਆ ਬਣਾਵਾਂਗੇ ਫੇਰ ਹੀ ਜਾ ਕੇ ਕਿਤੇ ਆਪਾਂ ਸਰਕਾਰਾਂ ਵਧੀਆ ਬਣਾ ਸਕਾਂਗੇ, ਨਹੀਂ ਤਾਂ ਬਹੁਤ ਔਖਾ ਹੋ ਜੂ ਆਉਣ ਵਾਲੇ ਸਮੇਂ ਦੇ ਵਿੱਚ। ਇਸੇ ਕਰਕੇ ਮਿੱਤਰੋ ਫਰਕ ਤਾਂ ਸੱਚੀ ਬਹੁਤ ਆ। ਆਪਣੀ ਸੁਸਾਇਟੀ ਹਜੇ ਸਿੱਖ ਰਹੀ ਆ ਤੇ ਇਹਨਾਂ ਦੀ ਸੁਸਾਇਟੀ ਬਹੁਤ ਕੁਛ ਸਿੱਖ ਚੁੱਕੀ ਆ ਆਪਣੇ ਨਾਲੋਂ ਜ਼ਿਆਦਾ ਬਿਹਤਰ। ਮੈਂ ਇਹ ਨਹੀਂ ਕਹਿ ਰਿਹਾ ਵੀ ਆਪਣੇ ਇੰਡੀਆ ਦੇ ਲੋਕ ਮਾੜੇ ਨੇ ਜਾਂ ਕੋਈ ਹੈ ਨਾ ਇੱਥੋਂ ਦੇ ਲੋਕ ਬਾਹਲੇ ਚੰਗੇ ਨੇ, ਪਰ ਇੱਥੋਂ ਦੇ ਲੋਕ ਇਹ ਗੱਲਾਂ ਪ੍ਰਤੀ ਬਹੁਤ ਜ਼ਿਆਦਾ ਜਾਗਰੂਕ ਨੇ ਵੀ ਇਹਨਾਂ ਨੇ ਕਿਹੜੀ ਚੀਜ਼ 'ਤੇ ਇਹਨਾਂ ਨੂੰ ਨੁਕਸਾਨ ਹੋਣਾ ਅਤੇ ਕਿਹੜੀ ਚੀਜ਼ ਤੋਂ ਇਹਨਾਂ ਨੂੰ ਫਾਇਦਾ ਹੋਣਾ ਗਾ, ਅਤੇ ਨੇਚਰ ਦੇ ਇੰਨੇ ਕੁ ਜ਼ਿਆਦਾ ਕੋਲ ਨੇ ਅਤੇ ਇੰਨੇ ਕੁ ਠੰਡੇ ਸੁਭਾਅ ਦੇ ਮਾਲਕ ਨੇ ਵੀ ਕੋਈ ਗੱਲ ਕਹਿਣ ਤੋਂ ਪਹਿਲਾਂ ਬਹੁਤ ਵਾਰ ਸੋਚਦੇ ਨੇ, ਅਤੇ ਇਸੇ ਕਰਕੇ ਇੱਥੋਂ ਦੇ ਲੋਕ ਕਾਮਯਾਬ ਵੀ ਨੇ ਅਤੇ ਥੋੜ੍ਹੇ ਜਿਹੇ ਇੱਥੋਂ ਦੀਆਂ ਸਰਕਾਰਾਂ ਵੀ ਇਸੇ ਕਰਕੇ ਹੀ ਵਧੀਆ ਨੇ, ਕਿਉਂਕਿ ਇੱਥੋਂ ਦੇ ਲੋਕਾਂ ਦੇ ਸੁਭਾਅ 'ਚ ਬਹੁਤ ਹੀ ਜ਼ਿਆਦਾ ਸਿਆਣਪ ਆ, ਅਤੇ ਜੇ ਸਿਆਣਪ ਹੋਊਗੀ ਤਾਂ ਸਰਕਾਰ ਵੀ ਆਟੋਮੈਟਿਕ ਹੀ ਸਿਆਣੀ ਹੋਊਗੀ। ਮਿੱਤਰੋ ਆ ਜਾਂਦੀ ਆ ਰੂਲ ਫੋਲੋ ਕਰਨ ਦੀ ਗੱਲ। ਇੱਥੇ ਜਿਹੜੇ ਵੀ ਰੂਲ ਬਣਾ ਦਿੱਤੇ ਜਾਂਦੇ ਆ ਨਾ, ਜਿਵੇਂ ਆਪਣੇ ਇੰਡੀਆ 'ਚ ਰੂਲ ਤਾਂ ਸੇਮ ਹੀ ਨੇ ਪਰ ਫੋਲੋ ਨਹੀਂ ਕੀਤੇ ਜਾਂਦੇ, ਇੱਥੇ ਲੋਕ ਰੂਲ ਬਹੁਤ ਜ਼ਿਆਦਾ ਫੋਲੋ ਕਰਦੇ ਨੇ। ਜਿਹੜੀ ਚੀਜ਼ ਉਹਨਾਂ ਨੂੰ ਸਰਕਾਰ ਦੁਆਰਾ ਵਧੀਆ ਤੌਰ 'ਤੇ ਕਹੀ ਜਾਂਦੀ ਹੈ ਅਤੇ ਉਹਨੂੰ ਵਧੀਆ ਤੌਰ 'ਤੇ ਹੀ ਲੋਕ ਫੋਲੋ ਵੀ ਕਰਦੇ ਨੇ। ਇਹ ਇੱਕ ਵੱਡਾ ਕਾਰਨ ਆ ਇੱਥੋਂ ਦੇ ਲੋਕਾਂ ਦਾ ਥੋੜ੍ਹਾ ਜਿਹਾ ਸਿਆਣਪ ਨਾਲ ਕੋਈ ਵੀ ਚੀਜ਼ ਨੂੰ ਸੀਰੀਅਸਲੀ ਲੈਣਾ, ਅਤੇ ਜਿਹਦੇ ਕਰਕੇ ਕਿ ਇੱਥੋਂ ਦੀ ਸੁਸਾਇਟੀ ਬਹੁਤ ਜ਼ਿਆਦਾ ਵਧੀਆ। ਤੁਸੀਂ ਆਪ ਦੇਖ ਸਕਦੇ ਹੋ ਸਫਾਈ ਦਾ ਕੀ ਧਿਆਨ ਆ, ਹਰੇਕ ਵੀਡੀਓ ਦੇ ਵਿੱਚ ਸਾਰਾ ਕੁਛ ਆਪਾਂ ਦਿਖਾ ਹੀ ਰਹੇ ਹਾਂ, ਕੁਛ ਲੁਕੋ ਨਹੀਂ ਰਹੇ ਵੀ ਕਿੰਨਾ ਕੁ ਜ਼ਿਆਦਾ ਇਹ ਧਿਆਨ ਰੱਖਦੇ। ਕੀ ਇੰਨਾ ਜ਼ਿਆਦਾ ਆਪਾਂ ਇੰਡੀਆ ਦੇ ਵਿੱਚ ਧਿਆਨ ਰੱਖਦੇ ਹਾਂ? ਨਹੀਂ ਰੱਖਦੇ ਮਿੱਤਰੋ। ਫਿਰ ਵੀ ਇਹਨਾਂ ਨੂੰ ਵੀ ਦੇਖ ਲਓ, ਇਹ ਸਫਾਈ ਕਰਾਉਣ ਦੇ ਵਿੱਚ ਕਿੰਨੇ ਪੈਸੇ ਦੇਣੇ ਪੈਂਦੇ ਨੇ।
ਕਿਉਂਕਿ ਉਰੇ ਲੇਬਰ ਕੋਸਟ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਹੈ। ਪਰ ਆਪਣੇ ਇੰਡੀਆ ਦੇ ਵਿੱਚ ਇੰਨੀ ਲੇਬਰ ਕੋਸਟ ਵੀ ਨਹੀਂ ਮਹਿੰਗੀ ਹੁੰਦੀ, ਫਿਰ ਵੀ ਨਹੀਂ ਆਪਾਂ ਧਿਆਨ ਦੇ ਰਹੇ ਇਹਨਾਂ ਚੀਜ਼ਾਂ ਦੇ ਬਾਰੇ। ਤੇ ਇਸ ਕਰਕੇ ਬੈਟਰ ਸੁਸਾਇਟੀ ਦੇ ਵਿੱਚ ਰਹਿਣ ਲਈ ਤੁਹਾਨੂੰ ਬੈਟਰ ਵੀ ਪੇ ਕਰਨਾ ਪੈਂਦਾ। ਇਸ ਕਰਕੇ ਹੀ ਇੱਥੇ ਚਾਲੀ ਚਾਲੀ, ਪੰਜਾਹ ਪੰਜਾਹ ਲੱਖ ਲਾ ਕੇ ਲੋਕ ਆਉਂਦੇ ਨੇ, ਕਿਉਂਕਿ ਤੁਹਾਨੂੰ ਬੈਟਰ ਲਾਈਫ ਵਾਸਤੇ ਬਹੁਤ ਜ਼ਿਆਦਾ ਪੇ ਵੀ ਕਰਨਾ ਪੈਂਦਾ ਹੈਗਾ। ਤੇ ਐਵੇਂ ਨਹੀਂ ਹੈਗਾ ਕੈਨੇਡਾ ਮਾੜਾ, ਬਹੁਤ ਜ਼ਿਆਦਾ ਲੋਕ ਕਹਿ ਦਿੰਦੇ ਆ ਵੀ ਕੈਨੇਡਾ ਮਾੜਾ। ਕੈਨੇਡਾ ਵੀ ਬਹੁਤ ਵਧੀਆ ਹੈਗਾ, ਵੈਸੇ ਇੰਡੀਆ ਵੀ ਬਹੁਤ ਵਧੀਆ, ਲੋਕ ਉੱਥੇ ਵੀ ਹੁਣ ਸਿਆਣੇ ਹੋ ਰਹੇ ਨੇ, ਪਰ ਉੱਥੇ ਸਿਆਣੇ ਹੋਣ ਦੀ ਦਰ ਥੋੜ੍ਹੀ ਹੌਲੀ ਹੌਲੀ ਵੱਧ ਰਹੀ ਹੈ, ਜਿਹੜੀ ਕਿ ਬਹੁਤ ਤੇਜ਼ੀ ਨਾਲ ਵਧਣੀ ਚਾਹੀਦੀ ਆ। ਕਈ ਲੋਕ ਕਹਿਣਗੇ ਵੀ ਇੱਥੇ ਸੇਫ ਨਹੀਂ ਹੈਗੇ ਲੋਕ, ਕੈਨੇਡਾ ਦੇ ਵਿੱਚ ਗੋਲੀ ਚੱਲ ਜਾਂਦੀ ਆ, ਪਰ ਇਹ ਜਿਹੜੀ ਚੀਜ਼ ਤੁਹਾਨੂੰ ਦਿਖਾਈ ਜਾ ਰਹੀ ਹੈ ਨਾ, ਇਹ ਥੋੜ੍ਹੀ ਮਾਤਰਾ ਦੇ ਵਿੱਚ ਉਹਨੂੰ ਵਧਾ ਕੇ ਦਿਖਾਇਆ ਜਾ ਰਿਹਾ ਹੈਗਾ। ਓਨਾ ਇੱਥੇ ਸਿਸਟਮ ਹੈ ਨਹੀਂ ਗਾ, ਕਿਉਂਕਿ ਬਹੁਤ ਜ਼ਿਆਦਾ ਸ਼ਾਂਤ ਆ ਕੈਨੇਡਾ। ਇੱਥੇ ਬਹੁਤ ਜ਼ਿਆਦਾ ਕ੍ਰਾਈਮ ਦੀ ਰੇਸ਼ੋ ਬਹੁਤ ਜ਼ਿਆਦਾ ਘੱਟ ਆ। ਇੱਥੇ ਲੋਕ ਬਹੁਤ ਈਜ਼ੀ ਤੁਹਾਡੇ ਨਾਲ ਲੜਨਗੇ ਨਹੀਂ, ਬਹੁਤ ਜ਼ਿਆਦਾ ਛੇਤੀ ਤੁਹਾਡੇ ਨਾਲ ਆਰਗਿਊ ਨਹੀਂ ਕਰਨਗੇ। ਜੇ ਕਰਨਗੇ ਵੀ ਤਾਂ ਥੋੜ੍ਹੇ ਜਿਹੇ ਉਹਨਾਂ ਦੇ ਵਿੱਚ ਉਹ ਉਨੀ ਲੈਵਲ 'ਤੇ ਨਹੀਂ ਜਾਂਦੇ ਵੀ ਉਹ ਵਾਲਾ ਕੰਮ ਨਹੀਂ ਹੈਗਾ ਵੀ ਲੜਾਈ ਬਹੁਤ ਜ਼ਿਆਦਾ ਵੱਧ ਜੂਗੀ। ਇਹਨਾਂ ਦੇ ਵਿੱਚ ਫਿਰ ਤੁਹਾਡੇ ਨਾਲ ਆਰਗਿਊ ਕਰਨਗੇ ਤਾਂ ਤਰਕ ਦੇ ਹਿਸਾਬ ਨਾਲ ਹੀ ਕਰਨਗੇ। ਜੇ ਤੁਹਾਨੂੰ ਉਹਨਾਂ ਦੀ ਗੱਲ ਨਹੀਂ ਪਸੰਦ ਤਾਂ ਤੁਸੀਂ ਉੱਥੋਂ ਜਾ ਵੀ ਸਕਦੇ ਹੋ, ਤੁਹਾਡੇ ਨਾਲ ਉਹ ਜ਼ਿਆਦਾ ਲੜਨਗੇ ਭਿੜਨਗੇ ਨਹੀਂ। ਪਰ ਜਿਹੜੀ ਚੀਜ਼ ਆਪਣੇ ਇੰਡੀਆ ਦੇ ਵਿੱਚ ਹੁੰਦੀ ਆ, ਉਹਦੇ 'ਚ ਆਪਾਂ ਤੁਹਾਨੂੰ ਪਤਾ ਹੀ ਹੈ ਕਿੰਨੇ, ਜੇ ਕੋਈ ਤੁਹਾਡੀ ਗੱਲ ਦੇ ਨਾਲ ਨਾ ਸਹਿਮਤ ਹੋਵੇ ਤਾਂ ਅਸੀਂ ਉਹਦੇ ਜਾਣੀ ਉਹਦੇ ਨਾਲ ਲੜਨ ਤੱਕ ਚਲੇ ਜਾਂਦੇ ਹਾਂ ਵੀ ਅਸੀਂ ਤੇਰੇ ਨਾਲ ਗੱਲ ਦੇ ਨਾਲ ਸਹਿਮਤ ਨਹੀਂ ਹੈਗੇ। ਇੱਥੇ ਜੇ ਤੁਸੀਂ ਨਹੀਂ ਸਹਿਮਤ ਹੈਗੇ ਤਾਂ ਨਹੀਂ ਸਹਿਮਤ ਹੈਗੇ। ਆਪਦੇ ਆਪਦੇ ਹਰੇਕ ਬੰਦੇ ਦੇ ਆਪਦੇ ਆਪਦੇ ਵਿਚਾਰ ਨੇ ਤੇ ਸੇਫਟੀ ਪੱਖੋਂ ਵੀ ਬਹੁਤ ਜ਼ਿਆਦਾ ਫਰਕ ਆ ਮਿੱਤਰੋ। ਜੇ ਤੁਹਾਨੂੰ ਦੱਸਾਂ ਵੀ ਇੱਥੇ ਬਹੁਤ ਜ਼ਿਆਦਾ ਸੇਫ ਤੁਸੀਂ ਫੀਲ ਕਰੋਗੇ ਜਦੋਂ ਤੁਸੀਂ ਇੱਥੇ ਆਓਗੇ। ਤੇ ਫਿਰ ਨਸ਼ੇ ਪੱਖੋਂ ਮੰਨ ਲਓ ਵੀ ਇੱਥੇ ਨਸ਼ਾ ਹੈਗਾ, ਉਹ ਇੱਥੇ ਥੋੜ੍ਹਾ ਜਿਹਾ ਇੰਡੀਆ ਨੂੰ ਮੈਥ ਮੈਨੂੰ ਜਿਹੜਾ ਲੱਗਦਾ ਉਹ ਵੱਧ ਆ, ਕਿਉਂਕਿ ਇੱਥੇ ਲੋਕ ਆਜ਼ਾਦ ਨੇ ਤੇ ਆਜ਼ਾਦ ਆ ਜਿਹੜੇ ਉਹ ਆਪਦੇ ਹਿਸਾਬ ਨਾਲ ਹੀ ਫਿਰ ਆਪਦੀ ਜ਼ਿੰਦਗੀ ਜਿਉਂਦੇ ਨੇ। ਨਸ਼ਾ ਥੋੜ੍ਹਾ ਮੈਨੂੰ ਜਿਹੜਾ ਲੱਗਦਾ ਵੀ ਇੰਡੀਆ ਦੇ ਨਾਲੋਂ ਇੱਥੇ ਜ਼ਿਆਦਾ, ਕਿਉਂਕਿ ਇੱਥੇ ਲੋਕ ਜ਼ਿਆਦਾ ਆਪਦੇ ਹਿਸਾਬ ਨਾਲ ਉਡਾਰ ਹੋਏ ਹੋਏ ਨੇ ਤੇ ਨਸ਼ਾ ਉਹ ਕਰਦੇ ਨੇ, ਪਰ ਕੋਈ ਕੋਈ ਲਿਮਟ 'ਚ ਕਰਦਾ, ਕੋਈ ਅਨਲਿਮਟ ਕਰਦਾ, ਉਹਦਾ ਆਪਾਂ ਕੋਈ ਟਿੱਪਣੀ ਨਹੀਂ ਕਰ ਸਕਦੇ। ਪਰ ਨਸ਼ਾ ਜੇ ਆਪਾਂ ਕਹੀਏ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਗਾ, ਪਰ ਫਿਰ ਵੀ ਨਸ਼ੇੜੀ ਲੋਕ ਵੀ ਬਹੁਤ ਜ਼ਿਆਦਾ ਇੱਥੋਂ ਦੇ ਸਿਆਣੇ ਨੇ, ਉਹ ਵੀ ਇੰਨੇ ਖਰਾਬੀ ਨਹੀਂ ਕਰਦੇ ਜਿੰਨੇ ਆਪਣੇ ਕਰ ਜਾਂਦੇ ਆ ਕਈ ਵਾਰ। ਇਸੇ ਕਰਕੇ ਮਿੱਤਰੋ ਅੱਜ ਦੀ ਵੀਡੀਓ 'ਚ ਆਪਾਂ ਦੱਸਣਾ ਸੀ ਵੀ ਕਿਵੇਂ ਆਪਾਂ ਆਪਦੇ ਆਲੇ ਦੁਆਲੇ ਨੂੰ ਵਧੀਆ ਬਣਾ ਕੇ ਆਪਦੀਆਂ ਸਰਕਾਰਾਂ ਨੂੰ ਵੀ ਵਧੀਆ ਬਣਾ ਸਕਦੇ ਹਾਂ। ਜੇ ਅਸੀਂ ਆਪ ਚੰਗੇ ਬਣਾਂਗੇ ਤਾਂ ਸਰਕਾਰਾਂ ਆਟੋਮੈਟਿਕਲੀ ਚੰਗੀਆਂ ਬਣਨਗੀਆਂ। ਪਹਿਲਾਂ ਆਪਦੇ 'ਚ ਸੁਧਾਰ ਕਰਨੇ ਸਿੱਖੀਏ ਤਾਂ ਫਿਰ ਤੁਹਾਡੇ ਪਿੰਡ 'ਚ ਸੁਧਾਰ ਹੋਣਗੇ, ਹੌਲੀ ਹੌਲੀ ਤੁਹਾਡੇ ਜ਼ਿਲ੍ਹੇ 'ਚ ਸੁਧਾਰ ਹੋਊਗਾ, ਹੌਲੀ ਹੌਲੀ ਫਿਰ ਪੰਜਾਬ 'ਚ ਸੁਧਾਰ ਹੋਊਗਾ। ਐਵੇਂ ਜਿਹੜਾ ਬਦਲਾਅ ਹੁੰਦਾ ਹੁੰਦਾ ਇੰਡੀਆ ਦੇ ਲੈਵਲ 'ਤੇ ਪਹੁੰਚ ਜੂਗਾ। ਤੇ ਪਹਿਲਾਂ ਆਪਦੇ ਅੰਦਰੋਂ ਆਪਾਂ ਸ਼ੁਰੂ ਕਰਨਾ ਵੀ ਅਸੀਂ ਕਿੰਨੇ ਕੁ ਚੰਗੇ ਆ, ਫੇਰ ਬੰਦਾ ਦੂਜਾ ਮੂਹਰਲਾ ਚੰਗਾ, ਆਪਾਂ ਉਹਦੇ 'ਚ ਗੁਣ ਜਾਂ ਔਗਣ ਕੱਢਣੇ ਸ਼ੁਰੂ ਕਰੀਏ। ਪਹਿਲਾਂ ਆਪਦੇ ਅੰਦਰ ਝਾਤੀ ਮਾਰ ਕੇ ਆਪਦੇ ਆਪ ਨੂੰ ਹੀ ਸਹੀ ਕਰੀਏ। ਤੇ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ ਤੇ ਜਰੂਰ ਕਮੈਂਟ ਕਰਕੇ ਦੱਸਿਓ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।